ਅੰਬ ਦੇ ਅਚਾਰ ਦਾ ਆ ਜੇ ਅਸਲੀ ਢੰਗ ਵੇਖੋ। ਕੱਲ੍ਹ ਆਪਾਂ ਦਸ ਬਾਰਾਂ ਕਿੱਲੋ ਅੰਬ ਲਿਆਂਦੇ ਦੇਸੀ ਵਰਾਇਟੀ ਦੇ ਆਪਣੇ ਸ਼ਹਿਰ ਵਿੱਚੋਂ। ਕੱਲ੍ਹ ਸੀਗੀ ਆਪਣੀ ਨੌ ਜੁਲਾਈ, ਮੰਗਲਵਾਰ। ਫਿਰ ਇਹਨਾਂ ਨੂੰ ਰਾਤ ਨੂੰ, ਸ਼ਾਮ ਨੂੰ ਪਾਣੀ ਦਾ ਟੱਬ ਲੈ ਕੇ ਉਹਦੇ ਵਿੱਚ ਭਿਉਂ ਦਿੱਤਾ, ਸਾਰੀ ਰਾਤ ਭਿੱਜੇ ਰਹੇ। ਫਿਰ ਇਹਨਾਂ ਨੂੰ ਅੱਜ ਦਿਨੇ ਅਗਲੇ ਦਿਨ ਦਸ ਤਰੀਕ ਨੂੰ ਸਵਖਤੇ ਕੱਢਿਆ, ਵਿੱਚੋਂ ਚੰਗੀ ਤਰ੍ਹਾਂ ਮਲ ਮਲ ਕੇ ਧੋਤੇ, ਮੈਲ ਲਾਹੀ, ਮੈਲ ਬਹੁਤ ਲੱਗੀ ਸੀ। ਗੱਲ ਕਾਹਦੀ ਦੱਸਣਾ ਵੀ ਤੁਹਾਨੂੰ ਆਪ ਅੰਬ ਟੁੱਕਣੇ ਚਾਹੀਦੇ ਆ, ਜਿਹੜੇ ਸ਼ਹਿਰੋਂ ਟੁਕਾਉਣੇ ਨਾ, ਵਿੱਚੇ ਮੈਲ ਮੂਲ ਟੁੱਕ ਦਿੰਦੇ ਆ ਤੇ ਫਿਰ ਧੋਣੇ ਗੱਲ ਬਣਦੀ ਨਹੀਂ। ਗੱਲ ਆਹ ਵਾ ਅਸਲੀ। ਫਿਰ ਇਹਨਾਂ ਨੂੰ ਆਪਾਂ ਕੱਢ ਕੇ ਚੰਗੀ ਤਰ੍ਹਾਂ ਮੈਲ ਲਾਹ ਕੇ ਕੱਪੜੇ ਨਾਲ ਪੂੰਝ ਕੇ ਸਾਫ਼ ਕਰਕੇ ਦੁਪਹਿਰੇ ਸੁਕਾ ਲਿਆ। ਅੱਜ ਹੁਣ ਦੁਪਹਿਰ ਤੋਂ ਬਾਅਦਾਂ ਵਧੀਆ ਲੱਕੜ ਲੱਗੇ ਸਾਫ਼, ਥੱਲੇ ਦੋਹਰਾ ਕੱਪੜਾ ਵਿਛਾ ਕੇ, ਪੱਖਾ ਪੁੱਖਾ ਲਾ ਕੇ, ਹੱਥ ਆਪਣੇ ਸਾਬਣ ਨਾਲ ਧੋ ਕੇ, ਵਧੀਆ ਟੋਕੇ ਨੂੰ ਲਾ ਕੇ ਰੇਤੀ ਰੂਤੀ ਤੇ ਕੱਟੇ ਆ। ਕੱਟੇ ਇਸ ਤਰ੍ਹਾਂ ਵੇਖੋ, ਤੁਹਾਨੂੰ ਵਿਖਾਉਂਦੇ ਵੀ ਨਿੱਕੀਆਂ ਨਿੱਕੀਆਂ ਫਾੜੀਆਂ ਕੀਤੀਆਂ ਵਾ। ਬੜੇ ਚਿੱਟੀ ਬੁੱਧੀ ਜੀ ਨਾ ਵਿੱਚੋਂ ਆਪੇ ਨਿਕਲ ਜਾਂਦੀਆਂ ਗਿਟਕਾਂ, ਜੇ ਰਹਿ ਵੀ ਜਾਣ ਤੇ ਕੋਈ ਗੱਲ ਨਹੀਂ। ਜੇ ਨਿੱਕੀ ਫਾੜੀ ਕਰਾਂਗੇ, ਇਹਦੇ ਨਾਲ ਇਹ ਆ ਵੀ ਜੇ ਬੱਚੇ ਖਾਣਗੇ ਜਾਂ ਕੋਈ ਵੀ ਭੈਣ ਭਰਾ ਖਾਊਗਾ ਤੇ ਇਹ ਆ, ਇਹ ਨਹੀਂ ਕਿ ਵੀ ਅੱਧੀ ਫਾੜੀ ਖਾਊ ਤੇ ਅੱਧੀ ਸੁੱਟ ਦੂ। ਉਨੀਆਂ ਕੁ ਕੀਤੀਆਂ ਵਾ ਵੀ ਉਹ ਫਾੜੀ ਖਾ ਸਕਦਾ ਸਭ। ਤੇ ਹੁਣ ਇਹਨੂੰ ਆਪਾਂ ਸਿੰਘਣੀ ਸਾਹਿਬ ਨੇ ਪਾਉਣਾ ਵਾ, ਡੱਬੇ ਡੁੱਬੇ ਤਿਆਰ ਆ, ਅਚਾਰ ਪਾਉਣਾ ਡੱਬਿਆਂ 'ਚ। ਮਸਾਲਾ ਮਸੂਲਾ ਲਿਆਂਦਾ ਵਧੀਆ ਮਲ ਮੁਲ ਕੇ, ਉਹਨੇ ਦਸਤਾਨਿਆਂ ਨੂੰ ਗਲਵਜ਼ ਪਾ ਕੇ, ਗਲਵਜ਼ ਦਸਤਾਨੇ ਪਾ ਕੇ, ਸਿਰ ਢੱਕ ਕੇ, ਫਿਰ ਚੰਗੀ ਤਰ੍ਹਾਂ ਮਲ ਮੁਲ ਕੇ ਇਹਨੂੰ ਐਂ ਮਸਾਲਾ ਲਾ ਲੂ ਕੇ ਤੇ ਡੱਬੇ 'ਚ ਪਾਉਣਾ। ਫਿਰ ਇਹਨੂੰ ਆਪਾਂ ਛੇੜਨਾ ਨਹੀਂ ਗਾ। ਫਿਰ ਜਦੋਂ ਬਣ ਗਿਆ ਵੇਖ ਲਾਂਗੇ ਤੇ ਥੋੜ੍ਹਾ ਜਿਹਾ ਵਿੱਚੋਂ ਕੱਢ ਲਿਆ ਕਰਨਾ, ਪਾ ਕੇ ਵੱਖਰੀ ਡੱਬੀ 'ਚ ਪਾ ਕੇ ਉਹ ਖਾਇਆ ਕਰਨਾ। ਸਾਰੇ ਦੇ ਵਿੱਚ ਨਹੀਂ ਮਾਰਨਾ ਚਮਚਾ, ਕਿਉਂਕਿ ਖਰਾਬ ਹੋ ਜਾਂਦਾ ਵਾ। ਜੇ ਆਪਾਂ ਸਾਰੇ 'ਚ ਮਾਰਾਂਗੇ ਤਾਂ ਖਰਾਬ ਹੋ ਜਾਊਗਾ। ਓਨਾ ਕੁ ਕੱਢ ਲਿਆ, ਫਿਰ ਜਦੋਂ ਪੰਜੀ ਸੱਤ ਦਿਨੀ ਮੁੱਕ ਗਿਆ, ਉਸ ਡੱਬੀ 'ਚ ਪਾ ਲਿਆ ਅਚਾਰ। ਵੱਡੇ ਡੱਬੇ ਨੂੰ ਨਹੀਂ ਛੇੜਨਾ, ਵੱਡੇ ਨੂੰ ਛੇੜਾਂਗੇ ਕੱਢਣ ਲੱਗਿਆ। ਫਿਰ ਨਿੱਕੀ ਡੱਬੀ 'ਚ ਪਾ ਲਿਆ ਤੇ ਨਿੱਕੀ 'ਚੋਂ ਖਾਣਾ ਵਾ। ਵੱਡੇ ਨੂੰ ਪੰਜੀ ਸੱਤੀ ਦਿਨੀ ਹਿਲਾਈ ਵੀ ਜਾਣਾ ਵਾ। ਇਸ ਕਰਕੇ ਇਹ ਆ ਅਸਲੀ ਤਰੀਕਾ ਅਚਾਰ ਪਾਉਣ ਦਾ। ਇਹ ਆਪਣਾ ਜ਼ਿਆਦਾ ਮਿਰਚ ਮਸਾਲਾ ਨਹੀਂ ਪਾਉਣਾ, ਤੇਲ ਵਧੀਆ ਪਾਉਣਾ, ਵਰਾਇਟੀ ਦਾ, ਲੂਣ ਵਧੀਆ ਪਾਉਣਾ ਵਾ, ਕਿਉਂਕਿ ਖਾਣਾ ਸਾਰਾ ਸਾਲ ਚੱਲਣਾ ਵਾ। ਹੁਣ ਇਹਨੂੰ ਆਪਾਂ ਤੁਹਾਨੂੰ ਦੱਸ ਦਿੱਤਾ, ਚੰਗੀ ਤਰ੍ਹਾਂ ਫੇਰ ਸੁਕਾ ਲਿਆ ਸੀ। ਫਿਰ ਸੁਕਾਇਆ ਹੋਊਗਾ ਨਾ ਤਾਂ ਤੇਲ ਘੱਟ ਪਊਗਾ, ਤੇਲ ਵੀ ਜਿਹੜਾ ਜ਼ਿਆਦਾ ਅਚਾਰ 'ਚ ਪਾਉਂਦੇ ਨੁਕਸਾਨ ਵਾਲਾ ਵਾ। ਇਹ ਆ ਵੀ ਗੱਲ ਕਾਹਦੀ ਮੁੱਕਦੀ ਜੀ, ਆਪਾਂ ਆਪ ਅੰਬ ਲੈ ਕੇ, ਸਾਬਤ ਅੰਬ ਲੈ ਕੇ ਰਾ ਧੋ ਕੇ, ਸਾਰੀ ਰਾਤ ਭਿੱਜੇ ਰਹੇ, ਅਗਲੇ ਦਿਨ ਧੋਤੇ ਆ, ਮੈਲ ਮੂਲ ਲੱਥ ਜਾਂਦੀ ਆ ਤੇ ਫਿਰ ਧੋ ਕੇ ਆਪ ਨਿੱਕੇ ਨਿੱਕੇ ਕੱਟ ਕੇ ਆਪ ਅਚਾਰ ਪਾਇਆ। ਗੱਲ ਇਹ ਆ ਵੀ ਆਪ ਕੱਟ ਕੇ ਅਚਾਰ ਪਾਉਣ ਦੀ। ਅੰਬ ਆਪ ਕੱਟੇ ਆ, ਸਫਾਈ ਰਹਿਤ ਆ, ਸਾਰਾ ਸਾਲ ਖਾਣਾ ਵਾ। ਧੰਨਵਾਦ ਆਪ ਜੀ ਦਾ ਜੀ।